ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਕਾਲੀਧਾਰ ਬਟਾਲੀਅਨ ਦੀ 6 ਸਿਖਲਾਈ ਦੀ ਟੀਮ, ਜੰਗੀ ਯੋਧੇ ਸੂਬੇਦਾਰ ਕਿਰਪਾਲ ਸਿੰਘ ਦੇ ਪਾਸ ਪਹੁੰਚੇ ਹਾਂ ਤੇ ਅੱਜ ਸਾਨੂੰ ਆਪਣੇ ਉਸ ਟਾਈਮ ਦੀ ਜੀਵਨੀ ਔਰ ਉਸ ਟਾਈਮ ਦਾ ਇਤਿਹਾਸ ਬਾਰੇ ਜਾਣਕਾਰੀ ਦੇਣਗੇ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਸਮਾਂ ਔਰ ਆਪਣੇ ਦੱਸਣ ਬਾਰੇ, ਇਤਿਹਾਸ ਬਾਰੇ ਦੱਸਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਕੈਪਟਨ ਜਸਵੰਤ ਸਿੰਘ ਜੀ, ਉਹਨਾਂ ਨਾਲ ਆਈ ਪਹੁੰਚੀ ਟੀਮ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਮੈਂ ਆਪਣੇ ਬਚਪਨ ਦੇ ਵਿੱਚ ਜਿਹੜੀ ਪ੍ਰਾਇਮਰੀ ਸਿੱਖਿਆ ਸੀ, ਉਹ ਸਾਡੇ ਪ੍ਰਾਇਮਰੀ ਸਕੂਲ ਫਰਵਾਹੀ ਵਿਖੇ ਕੀਤੀ। ਉਸ ਤੋਂ ਬਾਅਦ ਮਿਡਲ ਸਕੂਲ ਤੱਕ ਸਾਡੇ ਇੱਕ ਪ੍ਰਾਈਵੇਟ ਸਕੂਲ ਖੋਲ੍ਹਿਆ, ਕਿਉਂਕਿ ਬਰਨਾਲਾ ਸਾਥੋਂ ਦੂਰ ਪੈਂਦਾ ਸੀ। ਇਸ ਕਰਕੇ ਮੈਂ ਪ੍ਰਾਈਵੇਟ ਸਕੂਲ 'ਚੋਂ ਉੱਥੋਂ 8ਵੀਂ ਪਾਸ ਕਰਕੇ ਮੈਟ੍ਰਿਕ ਜਿਹੜੀ ਬਰਨਾਲਾ ਗੌਰਮੈਂਟ ਹਾਈ ਸਕੂਲ 'ਚੋਂ ਕੀਤੀ। ਸੰਨ 1962 ਲੜਾਈ ਲੱਗੀ ਤੋਂ ਬਾਅਦ ਐਮਰਜੈਂਸੀ ਲਾਗੂ ਹੋਈ ਤੇ ਫੌਜ ਦੀ ਭਰਤੀ ਖੁੱਲ੍ਹੀ। ਮੈਂ ਬੜੇ ਜੋਸ਼ ਨਾਲ ਉਸ ਫੌਜ 'ਚ ਭਰਤੀ ਹੋਣ ਵਾਸਤੇ ਗਿਆ। ਪਰਿਵਾਰ, ਮਾਪੇ ਇਸ ਗੱਲ ਨੂੰ ਨਹੀਂ ਚਾਹੁੰਦੇ ਸੀ, ਪਰ ਮੇਰੇ 'ਚ ਉਹ ਜੰਗੀ ਜੋਸ਼ ਸੀ ਤੇ ਮੈਂ ਇਹਨਾਂ ਤੋਂ ਇਨਕਾਰ ਦਾ ਹੋਇਆ, ਮੈਂ ਜ਼ਬਰਦਸਤੀ ਭਰਤੀ ਹੋਇਆ 1962 ਦੇ ਵਿੱਚ। ਤੇ ਪੰਜਾਬ ਤੇ ਸਿੱਖ ਐਲਆਈ ਸੈਂਟਰ ਇਕੱਠੇ ਸੀ। ਮੈਂ ਉੱਥੋਂ ਟ੍ਰੇਨਿੰਗ ਕਰਕੇ ਤੇ ਯੰਗ ਸੋਲਜਰ ਬਣਿਆ। ਤੇ ਉਸ ਟਾਈਮ ਤੇ ਪੰਜਾਬ ਸੈਂਟਰ ਦੇ ਨਾਲ ਅਸੀਂ ਮਿਕਸ ਸੀ, ਜਿਹੜੀ ਟ੍ਰੇਨਿੰਗ ਸੀ ਸਾਡੀ ਪੰਜਾਬ ਸੈਂਟਰ ਨਾਲ ਕੰਬਾਈਨਡ ਚੱਲਦੀ ਸੀ। ਉਸ ਤੋਂ ਬਾਅਦ ਸੈਂਟਰ ਅਲੱਗ ਹੋਇਆ, ਮਿਲਟ ਰਹੇ। ਸਾਡੇ ਜਿਹੜੇ ਯੰਗ ਸੋਲਜਰ ਸੀ, ਉਹਨਾਂ ਨੂੰ ਕੁਝ ਡਿਊਟੀ ਵਾਸਤੇ ਰੱਖਿਆ ਗਿਆ ਤੇ ਮੈਂ, ਮੇਰੇ ਨਾਲ ਹੋਰ ਵੀ ਸਾਥੀ ਸੀ। ਸਾਡਾ ਪੰਜਾਬ ਸੈਂਟਰ ਦੇ ਵਿੱਚ ਜਿਹੜੇ ਪਾਈਪ ਬੈਂਡ ਸੀ, ਉਹ ਨਹੀਂ ਸੀ ਪੰਜਾਬ ਦਾ ਸੀ। ਇਹਨਾਂ ਨੇ ਇੱਕ ਬੈਂਡ ਪਾਰਟੀ ਖੜ੍ਹੀ ਕੀਤੀ, ਜਿਹਦੇ ਵਿੱਚ ਸੂਬੇਦਾਰ ਹਰੀ ਸਿੰਘ ਸਾਹਿਬ, ਜਿਹੜੇ ਸੈਕਿੰਡ ਸਿੱਖ ਐਲਆਈ ਤੋਂ ਸੀ, ਉਹਨਾਂ ਨੇ ਮੈਨੂੰ ਸਿਲੈਕਟ ਕੀਤਾ। ਅਸੀਂ ਬੈਂਡ ਦੇ ਵਿੱਚ ਰਹੇ, ਬੈਂਡ ਦੇ ਕੰਪੀਟੀਸ਼ਨ ਵੀ ਕਈ ਹੋਏ, ਅਸੀਂ ਉਹਨਾਂ 'ਚ ਵੀ ਹਿੱਸਾ ਲਿਆ। ਉਸ ਤੋਂ ਬਾਅਦ 1965 ਦੀ ਜੰਗ ਦੇ ਵੇਲੇ ਜਦੋਂ ਕਿ ਕਾਲੀਧਾਰ ਪਲਟਨ ਬੜੀ ਜੋਸ਼ ਖਰੋਸ਼ ਦੇ ਵਿੱਚ ਲੜਾਈ ਲੜ ਰਹੀ ਸੀ, ਬਹੁਤ ਜਵਾਨਾਂ ਦਾ ਨੁਕਸਾਨ ਹੋਇਆ, ਬੜੀ ਦਲੇਰੀ ਨਾਲ ਕੰਮ ਕੀਤਾ ਇਹਨਾਂ ਨੇ। ਤੇ ਸਾਨੂੰ ਜਿਹੜੇ ਯੰਗ ਸੋਲਜਰ ਸੀ ਸੈਂਟਰ ਦੇ ਵਿੱਚੋਂ ਤਕਰੀਬਨ 20-25 ਬੰਦਿਆਂ ਨੂੰ ਸਾਨੂੰ ਰੀਇਨਫੋਰਸਮੈਂਟ ਕੈਂਪ ਅੰਬਾਲੇ ਭੇਜਿਆ ਗਿਆ ਕਿ ਜਿਸ ਪਲਟਨ ਦਾ ਕੋਈ ਜ਼ਿਆਦਾ ਭਰਪਾਈ ਕਰਨੀ ਹੋਊਗੀ ਤਾਂ ਉੱਥੋਂ ਬੰਦੇ ਲੈ ਜਾਂਦੇ ਸੀ। ਤੇ ਅਸੀਂ ਉੱਥੇ ਪਹੁੰਚੇ, ਉੱਥੇ 5-6 ਦਿਨ ਰਹੇ। ਸਾਡੇ ਤੇ ਉੱਥੇ ਵੀ ਹਵਾਈ ਅਟੈਕ ਹੋਇਆ ਤੇ ਅਸੀਂ ਮੋਰਚਿਆਂ ਦੇ ਵਿੱਚ ਡਟੇ ਰਹੇ। ਤੇ ਉਸ ਟਾਈਮ ਤੇ ਅੰਬਾਲੇ ਹਸਪਤਾਲ ਦੇ ਉੱਤੇ ਬੰਬ ਡਿੱਗਿਆ, ਉੱਥੇ ਵੀ ਕਾਫੀ ਨੁਕਸਾਨ ਹੋਇਆ। ਉਸ ਤੋਂ 2-3 ਦਿਨ ਬਾਅਦ ਫਿਰ ਸਾਨੂੰ ਅਖਨੂਰ ਚਲੇ ਗਏ ਅਸੀਂ ਪਲਟਨ 6 ਸਿੱਖ ਐਲਆਈ ਵਾਸਤੇ। ਅਖਨੂਰ ਉਦੋਂ ਐਮਐਮਜੀ ਦਾ ਫਾਇਰ ਕੀਤਾ, ਜਿਹਦੇ ਵਿੱਚ ਸੂਬੇਦਾਰ ਮੇਜਰ ਸਾਹਿਬ ਤੇ ਕਰਨਲ ਸਾਹਿਬ ਦੋਨੇ ਜ਼ਖਮੀ ਹੋਏ। ਜਦੋਂ ਉਹਨਾਂ ਨੇ ਦੱਸਿਆ ਵੀ ਅਸੀਂ ਹਿੰਦੁਸਤਾਨੀ ਹਾਂ, ਪੱਗਾਂ ਲਾਹ ਕੇ ਤੁਹਾਨੂੰ ਘੁਮਾਈਆਂ, ਤਾਂ ਉਹਨਾਂ ਨੇ ਜਿਹੜਾ ਫਾਇਰ ਕੀਤਾ ਤਾਂ ਇਹਦੇ ਵਿੱਚ ਕਰਨਲ ਸਾਹਿਬ ਪੀ ਕੇ ਨੰਦ ਗੋਪਾਲ ਸਾਹਿਬ ਤੇ ਸੂਬੇਦਾਰ ਮੇਜਰ ਦਿਆਲ ਸਿੰਘ ਸਾਹਿਬ ਜ਼ਖਮੀ ਹੋ ਗਏ। ਉਸ ਤੋਂ ਬਾਅਦ ਜਦੋਂ ਸੈਂਟਰ ਦੇ ਵਿੱਚ ਪਤਾ ਲੱਗਿਆ, ਅਸੀਂ ਵੀ ਉੱਥੇ ਪਹੁੰਚੇ। ਅਸੀਂ ਕਾਲੀ ਧਾਰ ਦੀ ਲੜਾਈ ਤੋਂ ਪਹਿਲਾਂ ਤਕਰੀਬਨ 3-4 ਦਿਨ ਪਹੁੰਚੇ ਸੀ ਪਲਟਨ ਦੇ ਵਿੱਚ। ਪਹਿਲਾਂ ਅਸੀਂ ਸੈਂਟਰ ਸੀਗੇ, ਉੱਥੇ ਸਾਨੂੰ ਅਗਵਾਈ ਸੀ ਕਿ ਪਹਿਲਾਂ ਜਿਹੜੀ ਵੀ ਕੋਈ ਟ੍ਰੇਨਿੰਗ ਸੀ, ਅਸੀਂ ਪਲਟਨ ਬਾਰੇ ਨਹੀਂ ਸੀ ਕੀਤੀ। ਜਿਵੇਂ ਕਿ SLR ਸੀ ਉਸ ਟਾਈਮ ਤੇ ਪਲਟਨ ਦੇ ਵਿੱਚ ਸੀ, ਪਰ ਸੈਂਟਰ ਦੇ ਵਿੱਚ ਨਹੀਂ ਸੀ। ਸੈਂਟਰ ਦੀ ਅਸੀਂ ਕੋਈ ਟ੍ਰੇਨਿੰਗ ਨਹੀਂ ਸੀ ਕੀਤੀ। ਸਾਨੂੰ ਉਹ ਟ੍ਰੇਨਿੰਗ ਉੱਥੇ SLR ਦੀ ਟ੍ਰੇਨਿੰਗ ਥੋੜ੍ਹੇ ਸਮੇਂ ਵਿੱਚ ਦਿੱਤੀ ਗਈ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਲੜਾਈ ਸ਼ੁਰੂ ਹੋਈ ਤਾਂ ਅਸੀਂ ਰਹਿਰਾਸ ਦਾ ਪਾਠ ਹੋ ਰਿਹਾ ਸੀ। ਕਰਨਲ ਸਾਹਿਬ ਤੇ ਸੂਬੇਦਾਰ ਮੇਜਰ ਦਿਆਲ ਸਿੰਘ ਸਾਹਿਬ ਗੁਰੂ ਘਰ ਦੇ ਸਾਹਮਣੇ ਖੜ੍ਹੇ ਸੀ, ਟੈਂਟ ਦੇ ਵਿੱਚ ਮਹਾਰਾਜ ਦੀ ਸਵਾਰੀ ਰੱਖੀ ਸੀ। ਅਸੀਂ ਉਹਨਾਂ ਕੋਲ ਚਲੇ ਗਏ। ਰਹਿਰਾਸ ਦਾ ਟਾਈਮ ਸੀ, ਅਸੀਂ ਮੱਥਾ ਟੇਕਣ ਗਏ। ਮੇਰੇ ਨਾਲ ਹੋਰ ਵੀ ਦੋ ਤਿੰਨ ਜਵਾਨ ਸੀ ਤੇ ਉੱਥੇ ਰਾਏ ਮਸ਼ਵਰਾ ਹੋ ਰਿਹਾ ਸੀ। ਸੂਬੇਦਾਰ ਮੇਜਰ ਸਾਹਿਬ ਕਹਿ ਰਹੇ ਸੀ ਕਿ ਸਾਹਿਬ, ਆਪਾਂ ਅਖੰਡ ਪਾਠ ਸਾਹਿਬ ਕਰਾਵਾਂਗੇ, ਫਿਰ ਆਪਾਂ ਅਟੈਕ ਕਰਾਂਗੇ। ਤੇ ਕਰਨਲ ਸਾਹਿਬ ਕਹਿੰਦੇ ਸੀ, ਆਪਣੇ ਕੋਲ ਸਮਾਂ ਥੋੜ੍ਹਾ ਹੈ, ਆਪਾਂ ਕਿੱਥੋਂ ਜਵਾਨ ਲਿਆਵਾਂਗੇ, ਪਾਠੀ ਕਿੱਥੋਂ ਲਿਆਵਾਂਗੇ? ਉਹ ਕਹਿੰਦੇ ਸਭ ਹੋ ਜੂ, ਵੀ ਆਪਾਂ ਅਖੰਡ ਪਾਠ ਕਰਾਵਾਂਗੇ। ਉਹ ਅਖੰਡ ਪਾਠ ਕਰਾਉਣ ਤੋਂ ਬਾਅਦ ਫਿਰ ਇਹ ਸਾਡਾ ਅਟੈਕ ਹੋਇਆ। ਮੈਂ ਚਾਰਲੀ ਕੰਪਨੀ ਨਾਲ ਐਜ਼ ਏ ਸਟ੍ਰੈਚਰ ਬੇਅਰਰ ਕੰਮ ਕੀਤਾ, ਜਿਹਦੀ ਅਗਵਾਈ ਲੈਫਟੀਨੈਂਟ ਕਰਨਲ, ਸੌਰੀ, ਕੈਪਟਨ ਬਲਬੀਰ ਸਿੰਘ ਉਸ ਟਾਈਮ ਤੇ ਸੈਕੰਡ ਲੈਫਟੀਨੈਂਟ ਸੀ ਤੇ BK Batra second lieutenant ਸੀ। ਇਹ ਇਸ ਅਟੈਕ ਦੇ ਵਿੱਚ ਬੱਤਰਾ ਸਾਹਿਬ ਦੀ ਸ਼ਹੀਦੀ ਪ੍ਰਾਪਤ ਕਰ ਗਏ ਤੇ ਬਲਬੀਰ ਸਿੰਘ ਸਾਹਿਬ ਉਹ ਵੀ ਬੜੇ ਸਖਤ ਜ਼ਖਮੀ ਹੋ ਗਏ ਸੀ, ਉਹਨਾਂ ਦੇ ਪੇਟ 'ਚ ਗੋਲੀਆਂ ਲੱਗੀਆਂ ਤੇ ਅਸੀਂ ਉਹਨਾਂ ਨੂੰ ਮਤਲਬ ਕਿ ਚੱਕ ਕੇ ਵਾਪਸ ਲਿਆਏ। ਤੇ ਸਾਰਾ ਉਸ ਤੋਂ ਬਾਅਦ ਸਾਡੇ ਨਾਲ ਸੂਬੇਦਾਰ ਮਥੁਰਾ ਸਿੰਘ ਸਾਹਿਬ ਸੀਗੇ, ਜਿੰਨੇ ਵੀ ਜ਼ਖਮੀ ਸੀ ਉਹਨਾਂ ਦੀ ਡਿਊਟੀ ਲਾਈ ਵੀ ਤੁਸੀਂ ਜ਼ਖਮੀ ਨੂੰ ਸਾਰਿਆਂ ਨੂੰ ਚੱਕ ਕੇ ਲੈ ਕੇ ਆਓ। ਜ਼ਖਮੀਆਂ ਨੂੰ ਵੀ ਢੋਂਦੇ ਢੋਂਦੇ ਸਾਨੂੰ ਸਾਰੀ ਦਿਹਾੜੀ ਨਿਕਲ ਗਈ। ਉਸ ਤੋਂ ਬਾਅਦ ਅਸੀਂ ਜ਼ਖਮੀ ਟੋਹਣ ਵਾਸਤੇ ਜਾ ਰਹੇ ਸੀ, ਇੱਕ ਜਵਾਨ ਜ਼ਖਮੀ ਸੀ, ਉਹਨੇ ਆਵਾਜ਼ ਮਾਰੀ ਸੂਬੇਦਾਰ ਸਾਹਿਬ ਨੂੰ ਵੀ ਸਾਹਿਬ, ਪਾਣੀ ਪਿਆ ਦੇ। ਉਹਨੇ ਆਪਣੀ ਵਾਟਰ ਬੋਤਲ ਖੋਲ੍ਹ ਕੇ ਪਾਣੀ ਪਿਆਉਣ ਲੱਗਿਆ ਤਾਂ ਅਸੀਂ ਕੋਲੇ ਖੜ੍ਹੇ ਦੇਖਦੇ ਰਹੇ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕੀ ਕਰਦੇ ਹੋ, ਤੁਸੀਂ ਅੱਗੇ ਜਾ ਕੇ ਹੋਰ ਦੇਖੋ। ਤਾਂ ਜਦੋਂ ਅਸੀਂ ਅੱਗੇ ਥੋੜ੍ਹੀ ਦੇਰ ਹੀ ਦੂਰ ਹੀ ਪਹੁੰਚੇ ਸੀ ਤੇ ਉੱਥੇ ਇੱਕ ਬੰਬ ਆਇਆ ਨਾਲ ਸੂਬੇਦਾਰ ਸਾਹਿਬ ਤੇ ਉਹ ਜਵਾਨ ਸ਼ਹੀਦ ਹੋ ਗਏ। ਉਸ ਤੋਂ ਬਾਅਦ ਜਿਹੜੀ ਸਾਡੀ ਕਾਮਯਾਬੀ ਸੀ, ਪੂਰਾ ਕਾਮਯਾਬੀ ਦਾ ਇਸ਼ਾਰਾ ਮਿਲਿਆ ਸਾਨੂੰ। ਇਹ ਸਿਹਰਾ PK Nandpal ਸਾਹਿਬ ਜਿਹੜੇ ਕਰਨਲ ਸਾਹਿਬ ਸੀ, ਕਮਾਂਡੈਂਟ ਸਾਹਿਬ ਸੀ, ਹੋਰ ਜਿਹੜੇ ਯੋਧੇ ਅਫਸਰ ਸੀ, ਜਿਹਦੇ ਵਿੱਚ ਸੈਕੰਡ ਲੈਫਟੀਨੈਂਟ ਸੋਹਲ ਸਾਹਿਬ, ਉਹਨਾਂ ਨੂੰ ਵੀ ਸਾਨਾ ਮੈਡਲ ਮਿਲਿਆ। ਸਾਡੇ ਬਹੁਤ ਹੀ ਹੋਣਹਾਰ ਸਿਪਾਹੀ ਬੁੱਧ ਸਿੰਘ, ਉਹਨਾਂ ਨੇ ਵੀ ਬੜੀ ਕੁਰਬਾਨੀ ਦੇ ਨਾਲ ਕਰਨਲ ਸਾਹਿਬ ਤੋਂ ਜਿਹੜੇ ਗੋਲੀ ਮਾਰਨ ਲੱਗਿਆ ਸੀ ਪਾਕਿਸਤਾਨ ਦਾ ਜਵਾਨ, ਉਹਨੂੰ ਦਾਅ ਨਾਲ ਉਹਦਾ ਗਲ ਵੱਢ ਕੇ ਖਤਮ ਕੀਤਾ। ਉਸ ਤੋਂ ਬਾਅਦ ਉਹ ਵੀਰ ਚੱਕਰ ਸੀ ਧਰਮ ਸਿੰਘ ਜੀ, ਧਰਮ ਸਿੰਘ ਵੀ ਸਾਡੇ ਨਾਲ ਸੀ, ਉਹਨਾਂ ਨੂੰ ਵੀ ਵੀਰ ਚੱਕਰ ਮਿਲਿਆ ਸੀ। ਹੌਲੀ ਹੌਲੀ ਫਿਰ ਉਸ ਤੋਂ ਅਸੀਂ ਆਪਣੇ ਪਿੱਛੇ ਆਏ, ਉੱਥੇ ਇੱਕ ਸਮਾਂ ਗੁਜ਼ਾਰਿਆ, ਫਿਰ ਉਸ ਤੋਂ ਬਾਅਦ ਪਲਟਨ ਲਦਾਖ ਚਲੀ ਗਈ। ਬਸ ਇੰਨਾ ਸੀ। ਅਸੀਂ ਲਦਾਖ ਦੇ ਵਿੱਚ ਅੱਜ ਤੱਕ ਮੈਂ ਸਾਰੀ ਨੌਕਰੀ ਜਿਹੜੀ ਉਹ ਫਿਰ ਛੇ ਸਿੱਖਿਆ ਲਈ ਕੀਤੀ ਹੈ। ਉਸ ਤੋਂ ਬਾਅਦ ਜਿਹੜੀ ਬੰਗਲਾਦੇਸ਼ ਦੀ ਲੜਾਈ ਹੋਈ, ਉਹਦੇ 'ਚ ਵੀ ਹਿੱਸਾ ਲਿਆ, ਉਹ ਵੀ ਸਾਡੀ ਵਰਣਨਯੋਗ ਹੈ। ਉਸ ਟਾਈਮ ਤੇ ਮੈਂ ਐਮੂਨੀਸ਼ਨ NCO ਦੀ ਡਿਊਟੀ ਕਰਦਾ ਸੀ, ਉੱਥੇ ਵੀ ਅਸੀਂ ਬੜੇ ਹਾਲਾਤ ਦੇਖੇ।
1971
ਜਿਹੜੀ ਜੰਗ ਹੋਈ ਆ, ਉਹਨਾਂ ਬਾਰੇ ਵੀ ਸਾਨੂੰ ਵਿਸਥਾਰ ਨਾਲ ਦੱਸੋ, ਜਿੰਨਾ ਵੀ ਤੁਹਾਨੂੰ ਉਹਦੀ ਮਤਲਬ ਹੈਗੀ ਆ ਜਾਣਕਾਰੀ, ਉਹ ਸਾਨੂੰ ਦੱਸੋ।
ਹਾਂਜੀ, 1971 ਦੀ ਜੰਗ ਵੇਲੇ ਜਦੋਂ ਅਸੀਂ ਬਟਾਲੀਅਨ ਦੇ ਨਾਲ ਜਮਾਲਪੁਰ ਪਹੁੰਚੇ, ਅੱਗੇ ਬ੍ਰਹਮਪੁੱਤਰ ਦੀ ਇੱਕ ਸ਼ਾਖ ਸੀ, ਬਹੁਤ ਲੰਮੀ ਚੌੜੀ ਸੀ, ਉਹਨੂੰ ਪਾਰ ਕਰਨਾ ਬੜਾ ਮੁਸ਼ਕਲ ਸੀ। ਤੇ ਦੂਸਰੇ ਪਾਸੇ 31 ਬਲੋਚ ਬਟਾਲੀਅਨ ਲੱਗੀ ਹੋਈ ਸੀ, ਸਾਨੂੰ ਪਾਰ ਨਹੀਂ ਕਰਨ ਦਿੰਦੀ ਸੀ। ਉਹਨੂੰ ਪਾਰ ਕਰਨ ਵਾਸਤੇ ਸਾਈਡ ਤੋਂ ਦੀ ਅਟੈਕ ਕੀਤਾ, ਹਵਾਈ ਜਹਾਜ਼ ਦਾ ਫਾਇਰ ਹੋਇਆ ਤੇ ਜਿਹੜੇ ਭੱਜਣ ਨੱਠੇ ਸੀ ਉਹਨਾਂ ਨੂੰ ਪਹਿਰਾ ਬਟਾਲੀਅਨ ਨੇ ਆ ਕੇ ਘੇਰ ਕੇ ਉਹਨੂੰ ਖਤਮ ਕੀਤਾ। ਜਦੋਂ ਉਹ ਕੈਦੀ ਹੋ ਗਏ ਤਕਰੀਬਨ ਸਾਰੇ, ਅਸੀਂ ਕੈਦੀ ਕੈਂਪ 'ਚ ਵੀ ਡਿਊਟੀ ਕੀਤੀ, ਤਾਂ ਉਹ 31 ਬਲੋਚ ਵਾਲੇ ਇਹ ਕਹਿੰਦੇ ਸੀ ਵੀ ਛੇ ਸਿੱਖਾਂ ਦਾ ਜਿਹੜਾ ਤੁਸੀਂ ਸਾਡਾ ਖਹਿੜਾ ਨਹੀਂ ਛੱਡਿਆ, ਨਾ ਤਾਂ ਕਾਲੀਧਾਰ ਤੇ ਛੱਡਿਆ ਤੇ ਨਾ ਹੁਣ ਤੁਸੀਂ ਮਗਰ ਪਏ ਹੋ। ਤੇ ਉਹਨਾਂ ਨੇ ਆਪਣੇ ਅਫਸਰਾਂ ਦੀ, ਮੇਜਰ ਗੁਰਦੀਪ ਸਿੰਘ ਸਾਹਿਬ ਸੀਗੇ, ਬੜੇ ਕੱਟੜ ਅਫਸਰ ਸੀਗੇ, ਜੋਸ਼ੀਲੇ ਸੀਗੇ ਵੈਸੇ, ਉਹਨੇ ਮਤਲਬ ਕਿ ਆਪਣੇ ਜਿਨ੍ਹਾਂ ਨੇ ਸਾਨੂੰ ਹੱਥ ਖੜ੍ਹੇ ਕਰਾਏ। ਇਹ ਮਤਲਬ ਮੇਰੇ ਸਾਹਮਣੇ ਸੀ ਜੀ, ਜਿਹੜੇ ਜਵਾਨ ਉੱਥੇ, ਇੱਕ ਜਵਾਨ 40 ਕੰਪਨੀ ਦਾ ਮੇਵਾ ਸਿੰਘ ਸੀ ਆਪਣਾ, ਉਹ ਕੈਦੀ ਹੋ ਗਿਆ ਸੀ 1965 ਦੇ ਵਿੱਚ। ਉੱਥੇ ਇੱਕ ਸਾਡੇ ਇੱਕ ਮੇਜਰ ਸਾਹਿਬ ਕੈਦ ਸੀ, ਉਹਨੇ ਮੈਨੂੰ ਬੁਲਾ ਕੇ ਕਿਹਾ, "उस्ताद जी, ये जवान का नाम क्या है?" ਮੈਂ ਜੀ, "ਮੇਵਾ ਸਿੰਘ ਹੈ।" ਕਹਿੰਦਾ, "इसको बुलाओ।" ਉਹ ਮੇਵਾ ਸਿੰਘ ਜਦੋਂ ਮੈਂ ਬੁਲਾਇਆ, ਉਹਨੇ ਗੱਲ ਕੀਤੀ, ਕਹਿੰਦਾ, "मेवा सिंह, मैं वो हूँ, मैंने तेरे को बचाया था।" ਕਹਿੰਦਾ ਵੀ ਉਹ ਜਵਾਨ ਸੋਹਣਾ ਸੀ, ਉਹ ਕਹਿੰਦੇ ਗੋਲੀ ਮਾਰਨ ਲੱਗੇ ਸੀ, ਕਹਿੰਦਾ ਵੀ ਨਾ ਮਾਰੋ, ਮੈਂ ਕਹਿੰਦਾ ਬਚਾਇਆ। ਕਹਿੰਦਾ ਹੁਣ ਮੈਂ ਇਹਦੇ ਹਵਾਲੇ ਆ। ਐਂ ਮਤਲਬ ਉਹਨੇ ਪੁਰਾਣੀ ਤਵਾਰੀਖ ਸੁਣਾਈ। ਤੇ ਉਹ ਕਹਿੰਦੇ ਸੀ ਆਪਣੇ ਜਵਾਨਾਂ ਦੀ ਬਹੁਤ ਉਸਤਤ ਕਰਦੇ ਸੀ ਵੀ 31 ਬਲੋਚ ਬਟਾਲੀਅਨ ਐਡੀ ਤਕੜੀ ਬਟਾਲੀਅਨ ਮੰਨੀ ਜਾਂਦੀ, ਜਿਵੇਂ ਆਪਣੇ ਸਿੱਖ ਰੈਜੀਮੈਂਟ ਮੰਨੀ ਜਾਂਦੀ ਹੈ, ਸਿੱਖਾਂ ਰੈਜੀਮੈਂਟ ਮੰਨੀ ਜਾਂਦੀ ਹੈ, ਉਹ ਉਹਦੀ ਪ੍ਰਸ਼ੰਸਾ ਕਰਦੇ ਸੀ, 31 ਬਲੋਚ ਬਟਾਲੀਅਨ ਬਹੁਤ ਤਕੜੀ ਬਟਾਲੀਅਨ ਹੈ, ਪਰ ਉਹ ਹਾਲਤ ਆਪਣੇ ਸਾਹਮਣੇ।
ਬੜੀ ਖੁਸ਼ੀ ਹੋਈ। ਤੁਸੀਂ ਉਸ ਟਾਈਮ 1965 ਦੇ ਵਿੱਚ ਬਹੁਤ ਪੁਰਾਣੀ ਮੈਟ੍ਰਿਕ ਕੀਤੀ ਸੀ। ਜਿਹੜੀ ਤੁਸੀਂ ਮੈਟ੍ਰਿਕ ਕੀਤੀ ਸੀ ਉਸ ਟਾਈਮ, 10ਵੀਂ ਪਾਸ, ਉਹਦਾ ਤੁਹਾਨੂੰ ਉਸ ਟਾਈਮ ਮਾਨ ਸਨਮਾਨ ਕਿੰਨਾ ਕੁ ਮਿਲਿਆ ਜੀ ਯੂਨਿਟ ਦੇ ਵਿੱਚ?
ਮਾਨ ਸਨਮਾਨ ਤਾਂ ਮੈਨੂੰ ਬਹੁਤ ਮਿਲਿਆ। ਜਦੋਂ ਤੋਂ ਮੈਂ ਸਿਪਾਹੀ ਭਰਤੀ ਹੋਇਆ, ਪਲਟੂਨ ਦੇ ਵਿੱਚ ਵੀ, ਕੰਪਨੀ ਦੇ ਵਿੱਚ ਵੀ, ਮਤਲਬ ਕਿ ਪੜ੍ਹੇ ਲਿਖਿਆ ਡਿਊਟੀਆਂ ਮੈਨੂੰ ਜ਼ਿਆਦਾ ਮਿਲੀਆਂ।
ਹਾਂਜੀ। ਠੀਕ ਹੈ ਜੀ।
ਹਾਲਾਂਕਿ ਮੈਨੂੰ ਸਿਪਾਹੀ ਹੁੰਦੇ ਹੋਏ ਵੀ ਹੌਲਦਾਰ ਮੇਜਰ ਰਿਟਰਨਿੰਗ, ਕੁਆਟਰ ਮਾਸਟਰ ਡਿਊਟੀ ਮੈਂ ਕਰਦਾ ਰਿਹਾ। ਉਸ ਤੋਂ ਬਾਅਦ NCO ਦੇ ਰੈਂਕ ਦੇ ਵਿੱਚ ਮੈਂ ਕੋਤ NCO, ਪੇ NCO ਜਿਵੇਂ ਹੁੰਦਾ ਉਹ ਵੀ ਕਰਦਾ, CHM, quarter master duty ਮੈਂ ਤਕਰੀਬਨ ਕੋਤ NCO, ਇਹ ਪੜ੍ਹੀਆਂ ਲਿਖੀਆਂ ਡਿਊਟੀਆਂ ਕੀਤੀਆਂ, ਜਿਹਦੇ 'ਚ ਆਮ ਅਨਪੜ੍ਹ ਬੰਦਾ ਨਹੀਂ ਸੀ ਕਰ ਸਕਦਾ। ਤੇ ਮੈਨੂੰ ਮਾਣ ਮਿਲਿਆ ਇਸ ਗੱਲ ਦਾ। ਤੇ ਜਿਹੜੀਆਂ ਵੀ ਡਿਊਟੀਆਂ, ਐਸੈਂਸ਼ੀਅਲ ਡਿਊਟੀਆਂ ਹੁੰਦੀਆਂ ਨੇ ਪਲਟਨ ਦੇ ਵਿੱਚ, ਉਹ ਮੈਂ ਸਾਰੀਆਂ ਤਕਰੀਬਨ ਕੀਤੀਆਂ।
ਕਲਰਕ ਦੀ ਡਿਊਟੀ ਵੀ ਕੀਤੀ?
ਕਦੇ ਕਦੇ ਕਰ ਲੈਂਦੇ ਜਿਸ ਟਾਈਮ।
ਉਸ ਟਾਈਮ ਤਾਂ ਟੈਪਰਿੰਗ ਠੀਕ ਹੈ ਜੀ।
ਟਾਈਮ ਨਹੀਂ ਸੀ ਮੈਨੂੰ ਉਹਦੀ। ਇਹ ਮੇਰਾ ਕਲਾਸ ਫੈਲੋ ਸੀ ਇੱਕ ਝਲੂਰ ਤੋਂ, ਗੁਲਾਬ ਸਿੰਘ।
ਠੀਕ ਹੈ ਜੀ।
ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ, ਉਹ ਕਲਰਕ ਭਰਤੀ ਹੋ ਗਿਆ ਸੀ, ਮੈਂ GD ਭਰਤੀ ਹੋਇਆ।
ਮਤਲਬ ਤੁਸੀਂ ਸਾਨੂੰ ਦੱਸੋਗੇ ਵੀ ਤੁਸੀਂ ਜਦੋਂ ਪਲਟਨ ਦੇ ਵਿੱਚ ਗਏ ਹੋ, ਉਸ ਤੋਂ ਬਾਅਦ ਪਲਟਨ ਕਿੱਥੇ ਕਿੱਥੇ ਪਲਟਨ ਦੇ ਵਿੱਚ ਡਿਊਟੀ ਕੀਤੀ ਹੈ ਤੁਸੀਂ ਔਰ ਕਿੱਥੋਂ ਤੁਸੀਂ ਪੈਨਸ਼ਨ ਆਏ ਹੋ?
ਪਲਟਨ ਤਾਂ ਮੈਂ ਜਦੋਂ ਪਹਿਲਾਂ ਸੁੰਦਰਬਨੀ ਲੜਾਈ ਤੋਂ ਬਾਅਦ ਆਪਣੇ ਲੇਹ ਲਦਾਖ ਗਈ ਸੀ ਪਲਟਨ।
ਲੇਹ ਲਦਾਖ ਦੇ ਵਿੱਚ ਮੈਂ ਐਡਮ ਕੰਪਨੀ 'ਚ ਹੀ ਰਿਹਾ। ਉਹ ਸੂਬੇਦਾਰ ਮੇਜਰ ਜਵਾਲਾ ਸਿੰਘ ਸਾਹਿਬ ਇਹ ਜੇਸੀਓ ਕੇਡਰ ਕਰਦੇ ਸੀ, ਇਹ ਕੁਆਟਰ ਮਾਸਟਰ ਦੀ ਡਿਊਟੀ ਕਰਦੇ ਸੀ ਤੇ ਇਹ ਸਾਨੂੰ ਕਹਿੰਦੇ ਵੀ ਕੋਈ ਪੜ੍ਹਿਆ ਲਿਖਿਆ ਮੁੰਡਾ ਦਿਓ ਯਾਰ, ਮੇਰੀ ਡਿਊਟੀ ਸੰਭਾਲ ਲਈ। ਸਾਡੇ ਇੱਕ ਗੁਰਦਾਸ ਸਿੰਘ ਹੌਲਦਾਰ ਵੀ ਬੈਂਡ ਦੇ ਸੀ ਉਹ, ਤੇ ਉਹਨੇ ਮੈਨੂੰ ਕਿਹਾ ਵੀ ਤੂੰ ਡਿਊਟੀ ਕਰ ਲਏਗਾ? ਮੈਂ ਕਿਹਾ ਜੀ ਕਰ ਲੂੰਗਾ। ਤੇ ਮੈਨੂੰ ਵੋਚਰ ਵਾਚਰ ਬਣਾਉਣਾ, ਰਾਸ਼ਨ ਇੰਡੈਂਟ ਬਣਾਉਣਾ, ਰਾਸ਼ਨ ਰਜਿਸਟਰ ਭਰਨਾ, ਜਵਾਲਾ ਸਿੰਘ ਸਾਹਿਬ ਨੇ ਦੱਸਿਆ, ਉਹ ਤਾਂ ਹੌਲਦਾਰ ਸੀ। ਤੇ ਮੈਂ ਉੱਥੇ ਜਿੰਨਾ ਚਿਰ 3 ਮਹੀਨੇ ਕੀਤਾ, ਮੈਂ ਕੁਆਟਰ ਮਾਸਟਰ ਡਿਊਟੀ ਕੀਤੀ। ਉਸ ਤੋਂ ਬਾਅਦ ਅਸੀਂ ਇੱਕ ਮੈਡੀਕਲ ਕੋਰਸ ਵੀ ਕੀਤਾ ਉੱਥੇ। ਉਸ ਤੋਂ ਬਾਅਦ ਫਿਰ ਮੀਰਾਂ ਸਾਹਿਬ ਆਏ ਸੀ। ਮੀਰਾਂ ਸਾਹਿਬ ਆ ਕੇ ਤਾਂ ਕਾਫੀ ਚਿਰ, 3 ਸਾਲ ਰਹੇ ਤਕਰੀਬਨ। ਉੱਥੇ ਕਾਲੀ ਧਾਰ ਡੇ ਵੀ ਮਨਾਇਆ ਕਈ ਵਾਰੀ। ਉੱਥੇ ਫਿਰ ਆਪਣੇ ਕਮਾਂਡਰ ਸਾਹਿਬ ਬਣ ਕੇ, ਅਨੰਦਪਾਲ ਸਾਹਿਬ ਕਮਾਂਡਰ ਸਾਹਿਬ ਬਣ ਕੇ ਪੋਸਟਿੰਗ ਚਲੇ ਗਏ ਸੀ ਉੱਥੇ। ਤੇ ਇਹ ਕਿੰਨਾ ਕੁ ਢਾਕੇ ਦੇ ਵਿੱਚ ਕੈਦੀ ਕੈਂਪ ਦੇ ਵਿੱਚ ਪਹੁੰਚੇ, ਉੱਥੇ ਕੈਦੀਆਂ ਨੂੰ ਮਿਲਣ ਵਾਸਤੇ ਯੂਐਨਏ ਦੇ ਅਫਸਰ ਆਉਂਦੇ। ਯੂਐਨਏ ਦੇ ਅਫਸਰ ਇੰਗਲਿਸ਼ ਬੋਲਦੇ ਆ ਆਖਰਕਾਰ, ਜਿਹੜੇ ਕਿ ਸਾਡੇ ਨੌਜਵਾਨ ਉਹ ਪੜ੍ਹਦੇ ਨਹੀਂ ਸੀ, ਲਿਖ ਨਹੀਂ ਸਕਦੇ ਸੀ, ਨਾ ਬੋਲ ਸਕਦੇ ਸੀ। ਤੇ ਤਕਰੀਬਨ ਮੇਰੀ ਅਹਿਮੀਅਤ ਰਹੀ ਉੱਥੇ। ਮੈਂ ਕਦੇ ਕਦੇ ਉਹਨਾਂ ਨਾਲ, ਯੂਐਨਓ ਦੇ ਅਫਸਰਾਂ ਨਾਲ ਇੰਗਲਿਸ਼ ਵੀ ਗੱਲ ਕਰ ਲੈਂਦਾ ਸੀ ਤੇ ਉਹ ਇਸ ਨੂੰ ਸਮਝ ਜਾਂਦੇ ਸੀ। ਤੇ ਜਦੋਂ ਵੀ ਕੋਈ ਯੂਐਨਓ ਦਾ ਅਫਸਰ ਆਉਂਦਾ ਸਾਡੇ ਜਵਾਨ ਕੋਲੇ, ਤਾਂ ਮੈਨੂੰ ਹਾਕ ਮਾਰ ਕੇ ਬੁਲਾਉਂਦੇ ਵੀ ਇਹ ਸਾਹਿਬ ਆਇਆ, ਇਹਨਾਂ ਨਾਲ ਗੱਲ ਕਰੋ।
ਠੀਕ।
ਠੀਕ ਹੈ ਜੀ। ਇੱਕ ਮੇਰਾ ਪਰਸਨਲ ਸਵਾਲ ਹੈ ਕਿ ਮੈਂ ਦੇਖ ਰਿਹਾ ਕਿ ਜਿਹੜੀ ਬੁੱਕਸ ਹੈ, ਇਹਨਾਂ ਦੀ ਕਲੈਕਸ਼ਨ ਜਿਹੜੀ ਹੈ ਬਹੁਤ ਹੀ ਵਧੀਆ, ਹਰ ਇੱਕ ਟਾਈਪ ਦੀ ਜਿਹੜੀ ਬੁੱਕਸ ਇੱਥੇ ਪਈ ਹੋਈ ਹੈ। ਇਹਦੇ ਬਾਰੇ ਦੱਸੋ ਜੀ ਕਿ ਮਤਲਬ ਇੰਨੀ ਵਧੀਆ ਕਲੈਕਸ਼ਨ ਕਰਨ ਦਾ ਕੀ ਕਾਰਨ ਹੈ?
ਵੈਸੇ ਤਾਂ ਜੀ ਮੈਨੂੰ ਵੀ ਥੋੜ੍ਹਾ ਨਾਵਲ ਵਗੈਰਾ ਪੜ੍ਹਨ ਦਾ ਕਾਫੀ ਸ਼ੌਕ ਸੀ। ਉਹਨਾਂ ਦੀ ਬਦੌਲਤ ਮੈਂ ਕੁਛ ਨਾ ਕੁਛ ਨਾਵਲ ਵੀ ਰੱਖੇ ਇੱਥੇ, ਮੇਰੇ ਕੋਲ ਲੈ ਵੀ ਜਾਂਦੇ ਸੀ, ਪੜ੍ਹਦਾ ਰਿਹਾ ਸੀ। ਜਸਵੰਤ ਸਿੰਘ ਕੰਵਲ ਦੇ ਨਾਵਲ ਬਹੁਤ ਪੁਰਾਣੇ ਨਾਵਲ ਸੀ, ਉਹ ਬੜੇ ਰੋਮਾਂਚਕ ਸੀਗੇ, ਉਹਨਾਂ ਨੂੰ ਵੀ ਮੈਂ ਪੜ੍ਹਦਾ ਰਿਹਾ। ਸਾਹਿਤ ਪੜ੍ਹਨ ਦਾ ਮੈਨੂੰ ਕਾਫੀ ਸ਼ੌਕ ਸੀ ਪੜ੍ਹਾਈ ਦੇ ਸਮੇਂ ਵੀ। ਤੇ ਮੈਂ ਆਪਣੇ ਬੱਚਿਆਂ ਨੂੰ ਵੀ ਇਸ ਲਗਨ 'ਤੇ ਲਾਇਆ ਕਿ ਵਧੀਆ ਸਾਹਿਤ ਪੜ੍ਹਿਆ ਕਰੋ, ਇਹਦੇ ਵਿੱਚੋਂ ਕੁਛ ਨਾ ਕੁਛ ਮਿਲਦਾ ਹੈ। ਤੇ ਬਾਕੀ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਐਜੂਕੇਸ਼ਨ ਇੱਕ ਐਸੀ ਹੈ ਜਿਹੜੀ ਕਿ ਬੰਦੇ ਨੂੰ ਉੱਚਾ ਚੁੱਕਦੀ ਹੈ। ਤੇ ਮੈਂ ਆਪਣੇ ਬੇਟੇ ਨੂੰ ਤਾਂ ਬੀਏ ਕਰਾਈ, ਪਰ ਅਫਸੋਸ ਕਿ ਉਹਨੂੰ ਨੌਕਰੀ ਨਹੀਂ ਮਿਲ ਸਕੀ, ਹਾਲਾਤ ਮਾੜੇ ਸੀ, ਫਿਰ ਓਵਰ ਏਜ ਹੋ ਗਿਆ, ਜਿਸ ਕਰਕੇ ਉਹ ਨੌਕਰੀ ਮਿਲ ਸਕੀ। ਹੁਣ ਉਹ ਆਪਣੇ ਕਚਹਿਰੀ ਵਿੱਚ ਡਿਊਟੀ ਨਿਭਾ ਰਿਹਾ। ਦੂਸਰੀ ਗੱਲ, ਦੋ ਬੇਟੇ ਮੇਰੇ ਪੋਤੇ ਨੇ ਦੋ, ਤੇ ਵੱਡਾ ਜਿਹੜਾ ਸੀਗਾ ਹਰਮਨਪ੍ਰੀਤ ਸਿੰਘ, ਉਹ ਥਾਪਰ ਕਾਲਜ ਚੋਂ ਬੀਟੈਕ ਕਰਕੇ ਇਲੈਕਟ੍ਰੀਕਲ ਦੀ, ਉਹ ਸਿੱਧਾ ਜੇਈ ਭਰਤੀ ਹੋਇਆ ਸੀ। 8 ਸਾਲ ਜੇਈ ਦੀ ਡਿਊਟੀ ਕਰਨ ਤੋਂ ਬਾਅਦ ਹੁਣ ਉਹ ਐਸਡੀਓ ਦੀ ਡਿਊਟੀ ਨਿਭਾ ਰਿਹਾ ਹੈ ਧਨੌਲਾ ਵਿਖੇ।
ਛੋਟਾ ਬੇਟਾ ਅਰਸ਼ਪ੍ਰੀਤ ਸਿੰਘ, ਉਹਨੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹਨੇ ਆਪਣੀ ਇੱਛਾ ਪ੍ਰਗਟ ਕੀਤੀ ਕਿ ਮੈਂ ਬਾਹਰ ਜਾਣਾ, ਕੈਨੇਡਾ ਜਾਣਾ। ਅਸੀਂ ਵੈਸੇ ਸੋਚਿਆ ਸੀ ਉਹਦੇ ਬਾਰੇ ਵੀ ਇੱਥੇ ਕੋਈ ਨਾ ਕੋਈ LLB ਕਰ ਲੈ, ਤੇ ਬਰਜਿੰਦਰ ਨੇ ਵੀ ਕਿਹਾ ਵੀ ਤੂੰ LLB ਕਰ ਲੈ, ਹੁਣ ਆਪਾਂ ਵਕੀਲ ਕਿਸੇ ਨੂੰ ਫੜ ਕੇ ਲਿਆਉਂਦੇ ਹਾਂ, ਫਿਰ ਆਪਾਂ ਦੋਨੇ ਪਿਓ ਪੁੱਤ ਕਰ ਲਿਆ ਕਰਾਂਗੇ ਕੰਮ। ਉਹ ਕਹਿੰਦਾ ਨਾ, ਕੈਨੇਡਾ ਹੀ ਜਾਣਾ। ਤੇ ਹੁਣ ਉਹ ਕੈਨੇਡਾ ਰਹਿ ਰਿਹਾ, 3 ਸਾਲ ਹੋ ਗਏ। ਤੇ ਚਲੋ ਵਧੀਆ, ਖੁਸ਼ ਆ ਉੱਥੇ। ਬਸ ਐਡਾ ਪਰਿਵਾਰ ਦਾ ਸਾਡਾ ਥੋੜ੍ਹਾ ਜਿਹਾ ਹੈ।
ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ। ਅਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਅੱਜ ਕੱਲ੍ਹ ਦੇ ਬੱਚਿਆਂ ਨੂੰ ਮੈਂ ਵੈਸੇ ਤਕਰੀਬਨ 10 ਸਾਲ ਪੰਚਾਇਤ 'ਚ ਰਿਹਾ, ਜਿਹੜੇ ਕੁਛ ਕਾਰਵਾਈਆਂ ਬੱਚਿਆਂ ਦੇਖੀਆਂ ਨੇ ਵੀ ਸਾਡਾ ਸਮਾਜ ਬਹੁਤ ਉਲਟ ਪਾਸੇ ਜਾ ਰਿਹਾ। ਸਭ ਤੋਂ ਪਿੱਛੇ ਜ਼ਿਆਦਾ ਨਸ਼ਿਆਂ ਦੇ ਆਦੀ ਹੋ ਰਹੇ ਨੇ। ਕੁਛ ਰਾਜਨੀਤਿਕ ਢਾਂਚੇ ਵੀ ਖਰਾਬ ਨੇ ਸਾਡੇ ਦੇਸ਼ ਦੇ। ਰਾਜਨੀਤਿਕ ਢਾਂਚੇ ਕਿਤੇ ਮੈਂਬਰੀ ਦੀਆਂ ਵੋਟਾਂ ਹੁੰਦੀਆਂ, ਸਰਪੰਚ ਦੀਆਂ ਵੋਟਾਂ ਹੁੰਦੀਆਂ, ਤਾਂ ਉਹ ਨਸ਼ਾ ਪਿਆਉਂਦੇ ਨੇ, ਵੱਧ ਤੋਂ ਵੱਧ ਨਸ਼ੇ ਦੇ ਆਦੀ ਬਣਾ ਦਿੰਦੇ ਨੇ, ਤੇ ਜਿਹੜਾ ਕਿ ਸਾਡੇ ਸਮਾਜ ਵਾਸਤੇ ਬਹੁਤ ਹੀ ਘਿਨਾਉਣੀ ਹੈ। ਉਹ ਨਸ਼ੇ ਜਿਹੜੇ ਮੈਡੀਕਲ ਨਸ਼ੇ ਨੇ, ਜ਼ਬਰਦਸਤ ਹੋ ਚੁੱਕੇ, ਥੋੜ੍ਹਾ ਨਸ਼ਾ ਵੱਧ ਡੋਜ਼ ਲੈਣ ਨਾਲ ਮੌਤ ਹੋ ਜਾਂਦੀ ਹੈ, ਨੌਜਵਾਨ ਮੌਤਾਂ ਹੋ ਰਹੀਆਂ ਨੇ। ਮੈਂ ਤਾਂ ਇਹ ਦੇਣਾ ਚਾਹੁੰਦਾ ਵੀ ਅਗਰ ਬੰਦਾ ਐਜੂਕੇਟਡ ਹੋਊਗਾ, ਉਹ ਨਸ਼ਿਆਂ ਦੇ ਨੇੜੇ ਨਹੀਂ ਜਾਂਦਾ। ਜਿਹੜੇ ਵਿਹਲੜ ਹੈ ਬੰਦੇ, ਉਹ ਆਪਣਾ ਕੰਮ ਕਰਦੇ ਨੇ, ਕੋਈ ਜ਼ੋਰ ਦਾ ਕੰਮ ਕਰਦੇ ਨੇ, ਉਹ ਉਹਨੂੰ ਜ਼ੋਰ ਨੂੰ, ਤਾਕਤ ਨੂੰ ਪੂਰਾ ਕਰਨ ਵਾਸਤੇ ਕਰਦੇ ਨੇ। ਪਰ ਇਹ ਸੋਚਣੀ ਚਾਹੀਦੀ ਹੈ ਵੀ ਉਹ ਜਿਹੜੀ ਤਾਕਤ ਸਾਡੇ ਸਰੀਰ 'ਚ ਵੀ ਜਾਂਦੀ ਹੈ, ਚਾਹੇ ਨਸ਼ੇ ਦੇ ਬਦੌਲਤ ਜਾਂਦੀ ਹੈ, ਇਹ ਤੋਂ ਬਚਣਾ ਚਾਹੀਦਾ ਹੈ। ਬਾਕੀ ਜ਼ਿਆਦਾਤਰ ਬੱਚਿਆਂ ਨੂੰ ਐਜੂਕੇਸ਼ਨ ਦਿਓ, ਚਾਹੇ ਆਪਣੇ ਸਮਾਜ ਦੇ ਵਿੱਚ ਕਿਸੇ ਨੇ ਉੱਨਤੀ ਕਰਨੀ ਹੈ, ਐਜੂਕੇਸ਼ਨ ਦਿਓ ਤੇ ਉਹਦੇ ਵਿੱਚ ਆਪਣਾ ਭਲਾ ਹੈ। ਮੈਂ ਬਸ ਨਸ਼ਿਆਂ ਤੋਂ ਜਿਹੜਾ ਬਹੁਤ ਦੂਰ ਰਿਹਾ, ਸਾਡਾ ਪਰਿਵਾਰ ਕੋਈ ਵੀ ਨਸ਼ਾ ਨਹੀਂ ਕਰਦਾ, ਸਾਡੇ ਰਿਸ਼ਤੇਦਾਰ ਕੋਈ ਨਸ਼ਾ ਨਹੀਂ ਕਰਦਾ।
ਬਹੁਤ ਵਧੀਆ ਜੀ।
ਮੈਂ ਆਪਣੀ ਸਰਪੰਚੀ ਦੀ ਚੋਣ ਲੜੀ, ਮੈਂ ਕਿਸੇ ਨੂੰ ਸ਼ਰਾਬ ਨਹੀਂ ਪਿਆਈ।
ਤਾਂ ਇਹ ਆਪਾਂ ਕਹਿ ਸਕਦੇ ਹਾਂ ਵੀ ਇੱਕ ਜਿਹੜਾ ਸੈਨਿਕ ਹੈ, ਫੌਜੀ ਜਦੋਂ ਡਿਊਟੀ ਕਰ ਰਿਹਾ ਹੁੰਦਾ, ਉਦੋਂ ਵੀ ਉਹ ਸਾਫ਼ ਸੁਥਰੀ ਛਵੀ ਰੱਖਦਾ, ਸਾਫ਼ ਸੁਥਰੀ ਡਿਊਟੀ ਕਰਦਾ, ਤੇ ਜਦੋਂ ਉਹ ਪਿੰਡ ਦੇ ਵਿੱਚ ਆ ਕੇ ਵੀ ਕਿਸੇ ਵੀ ਸਮਾਜ ਦੇ ਕੰਮ ਦੇ ਵਿੱਚ ਵਿਚਰਦਾ, ਤਾਂ ਉਹ ਛਲ ਕਪਟ ਤੋਂ ਦੂਰ ਰਹਿੰਦਾ, ਵਹਿਮਾਂ ਭਰਮਾਂ ਤੋਂ ਦੂਰ ਰਹਿੰਦਾ ਤੇ ਲੋਕਾਂ ਨੂੰ ਲਾਲਚ ਬੇਲੋੜਾ ਦੇਣਾ ਜਿਹੜਾ ਉਹ ਤੋਂ ਦੂਰ ਰਹਿੰਦਾ ਤੇ ਆਪਣੀ ਛਵੀ ਨੂੰ ਸਾਫ਼ ਸੁਥਰਾ ਰੱਖ ਸਕਦਾ। ਜੇਕਰ ਤੁਸੀਂ ਪੰਚਾਇਤ ਦੀਆਂ ਚੋਣਾਂ ਲੜੀਆਂ ਤੇ ਤੁਸੀਂ ਜਿਹੜੀਆਂ ਅੱਜ ਸਹਾਰੇ ਲੈ ਰਹੀਆਂ ਪੰਚਾਇਤਾਂ, ਇਹਦਾ ਕਿਸੇ ਦਾ ਸਹਾਰਾ ਨਹੀਂ ਲਿਆ। ਮੇਰਾ ਖਿਆਲ ਇਹਦੇ ਵਾਸਤੇ ਇੱਕ ਵਾਰੀ ਤਾੜੀ ਜ਼ਰੂਰ ਮਾਰਨੀ ਚਾਹੀਦੀ ਹੈ।